नमस्ते भाई साहब।
नमस्कार जी।
कहाँ से भाई साहब?
मैं राजस्थान से हूँ जी। और हमें दर्द तब हुआ कि जब भारत की आज़ादी की लड़ाई हो, चाहे कोई और हो, पंजाब हमेशा आगू रहा। पाकिस्तान के साथ तीन लड़ाइयाँ हुई, चीन के साथ तीन लड़ाइयाँ हुई, जब किसी ने नहीं पूछा भी पंजाब आगू क्यों है। लेकिन जब किसान आंदोलन में हमारे ये साथी आए, हरियाणा में इनके ऊपर जो देश का अन्नदाता था, इनके ऊपर आंसू गैस छोड़ी गई, इनके ऊपर लाठियां बरसाई गई, इनके लिए सड़क खोदी गई, जैसे ये आतंकवादी है। दिल्ली में आने के बाद गोदी मीडिया ने कहा ये खालिस्तानी है। मैं राजस्थान से हूँ, केरल के मेरे साथी, मध्य प्रदेश के मेरे साथी, उड़ीसा के मेरे साथी यहाँ मेरे साथ आए हुए हैं। ये जात बिरादरी धर्म के अंदर जो इन लोगों ने, राजनीतिक पार्टियों ने सत्तर सालों में हमें बांटा, मैं सलाम करता हूँ सिख कौम को, सलाम करता हूँ पंजाब सूबे को, जिन्होंने सत्तर सालों से जो हमारे बीच में जहर पनपा हुआ था जाति बिरादरी धर्म का, इन भाइयों ने वो जहर को खत्म करने का काम किया है। आज जम्मू कश्मीर से लेकर तमिलनाडु, राजस्थान से लेकर नागालैंड तक का किसान ऐसे मान रहा है जैसे वो एक धागे में पिरोया हुआ है। जब केरल के किसान को दर्द होता है तो हरियाणा के किसान को दर्द होता है, नागालैंड के किसान। तो सिख कौम का इतिहास रहा है, गुरुओं का इतिहास रहा है, हमेशा शहादत का इतिहास रहा है। और जो गोदी मीडिया, मुझे दिक्कत एक बात की आती है साथी, कि जो ये अंजना ओम कश्यप या जितने ये जो बैठे हैं, हमें बदनाम करने की कोशिश कर रहे हैं, वो सुबह परांठा खाते हैं तो वो कणक किसकी? हमारी। ਜੋ ਇਲਾਇਚੀਆਂ ਵਾਲਾ ਦੁੱਧ ਪੀਂਦੇ ਆ, ਉਹ ਦੁੱਧ ਕਿਹਦਾ? ਸਾਡੀ ਭੈਂਸ ਦਾ। ਜਿਹੜੇ ਜਿਹੜਾ ਮੋਟਾਪਾ ਕਮ ਕਰਨ ਵਾਸਤੇ ਜੂਸ ਪੀਂਦੇ ਆ, ਉਹ ਫਰੂਟ ਕਿਹਦਾ? ਸਾਡਾ। ਤੇ ਕੰਜਰ ਇੱਥੇ ਤੱਕ ਰਹਿੰਦੇ ਠੀਕ ਸੀਗੇ, ਤੇ ਖੂਨ ਵੀ ਪੀਂਦੇ ਉਹ ਕਿਹਦਾ? ਸਾਡਾ। ਉਹ ਨਹੀਂ ਪੀਣ ਦਿਆਂਗੇ ਭਾਈ। ਇਹ ਦਿੱਲੀ ਵਾਲੇ ਸਾਨੂੰ ਹਰਿਆਣਾ ਪੰਜਾਬ ਵਾਲਿਆਂ ਨੂੰ ਬਦਨਾਮ ਕਰਦੇ ਸੀਗੇ, ਇਹਨਾਂ ਨੂੰ ਪਤਾ ਨਹੀਂ ਸੀ ਵੀ ਕਿਸਾਨ ਕਿਹੜਾ ਜੀਵ ਹੁੰਦਾ ਹੈ, ਚਾਰ ਪੈਰ ਹੈ, ਛੇ ਪੈਰ ਹੈ, ਅੱਠ ਪੈਰ ਨੇ, ਉੱਡਣ ਵਾਲਾ ਹੈ, ਤਿਰਨ ਵਾਲਾ ਹੈ। ਤੇ ਇੱਕ ਵਾਰ ਜ਼ਿਕਰ ਆਂਦਾ ਸੀਗਾ ਅਗਸਤ ਵਿੱਚ ਵੀ ਹਰਿਆਣਾ ਪੰਜਾਬ ਵਾਲਿਆਂ ਨੇ ਪਰਾਲੀ ਬਾਲਤੀ, ਸਾਨੂੰ ਸਾਂਸ ਨਹੀਂ ਆ ਰਿਹਾ, ਇਹ ਤਾਂ ਦੁਸ਼ਮਣ ਹੈਗਾ। ਤੇ ਪਹਿਲੇ ਤਾਂ ਧੂੰਆਂ ਦੇਖਿਆ ਸੀ ਤੁਸੀਂ, ਅਸੀਂ ਧੂੰਮੇ ਠਾਣ ਵਾਲੇ ਦਿੱਲੀ ਆ ਚੁੱਕੇ ਨਾ, ਦਿੱਲੀ ਦੇ ਮਾਲਿਕ, ਦਿੱਲੀ ਦੇ ਵਾਰਿਸ ਜਿਹੜੇ ਨੇ, ਉਹ ਦਿੱਲੀ ਵੜ ਚੁੱਕੇ ਨੇ। ਤੇ ਮੋਦੀ ਨੂੰ ਇੱਕ ਵਹਿਮ ਹੋਊਗਾ, ਮੰਨੂਗਾ ਕਿ ਨਹੀਂ ਮੰਨੂਗਾ। ਉਹ ਸਾਡਾ ਸੱਗਾ ਭਰਾ ਹੋਵੇ, ਅਸੀਂ ਆਪਣੇ ਜਵਾਕਾਂ ਦੇ ਪੇਟ ਕਾਟ ਕੇ ਦੇਸ਼ ਦਾ ਪੇਟ ਭਰਦੇ ਹਾਂ, ਲੇਕਿਨ ਜਿੱਥੋਂ ਵੱਟ ਦਾ ਰੋਲਾ ਪੈ ਜਾਂਦਾ ਹੈ ਨਾ, ਸੱਗੇ ਭਰਾ ਨਾਲ ਵੀ ਪੈ ਜਾਵੇ ਤਾਂ ਪੰਜਾਹ ਪੰਜਾਹ ਕਤਲ ਹੋ ਜਾਂਦੇ ਆ, ਦਸ ਦਸ ਪੀੜ੍ਹੀ ਸਾਰੀ ਦੁਸ਼ਮਣੀ ਚੱਲਦੀ ਹੈ। ਤੇ ਮੋਦੀ ਭਾਲਦਾ ਅੰਬਾਨੀ ਅਡਾਨੀ ਨੂੰ ਸਾਡੀ ਜ਼ਮੀਨਾਂ ਦੇ ਦੂੰਗਾ। ਉਹ ਪੱਗ ਰੱਖ ਕੇ ਤਾਂ ਦੇਖੋ, ਤੁਸੀਂ ਤਾਂ ਰੱਖਿਆ ਨਹੀਂ ਰੱਖਿਆ, ਅਸੀਂ ਦਿੱਲੀ ਵੜ ਪਏ ਆ। ਤੇ ਸਾਨੂੰ ਆਦਤ ਦੇਸ਼ ਦਾ ਪੇਟ ਭਰਨ ਦੀ ਸੀ। ਅਸੀਂ ਸੱਤਰ ਸਾਲਾਂ ਤੋਂ ਮੋਦੀ ਨੂੰ ਕਿਹਾ ਸੀਗਾ ਵੀ ਸਾਨੂੰ ਤੇ ਦਿੱਲੀ ਦਾ ਸ਼ੌਕ ਨਾ ਪਾ ਦੇ, ਨਹੀਂ ਇਹ ਲੋਕ ਸਭਾ ਵੀ ਸਾਡੀ, ਇਹ ਰਾਜ ਸਭਾ ਵੀ ਸਾਡੀ। ਸਾਨੂੰ ਤਾਂ ਇੱਥੇ ਆ ਕੇ ਮੋਦੀ ਕਹਿੰਦਾ ਸੀ ਵੀ ਲੈ ਇੱਕ ਦੇਸ਼ ਇੱਕ ਮੰਡੀ, ਹੁਣ ਪਤਾ ਹੁਣ ਚੱਲਿਆ ਸਾਡਾ ਕਿੰਨੂ ਸਾ- ਸਾਡਾ ਕਿੰਨੂ ਸਰਸਾ ਚ ਸੱਤ ਰੁਪਏ ਵਿਕਦਾ, ਇੱਥੇ ਸਾਲਾ ਸੱਤਰ ਵਿਕਦਾ ਹੈ। ਇਹ ਮਾਲ ਸਾਡੇ, ਇਹ ਏਅਰਪੋਰਟ ਸਾਡੇ। ਤੇ ਜਿਹੜੇ ਮੇਰੇ ਪ- ਪੰਜਾਬ ਦੇ ਸਾਥੀ ਆਏ ਹੋਏ ਨੇ, ਉਹ ਇਹ ਸਮਝਦੇ ਆ ਅਸੀਂ ਦਿੱਲੀ ਆਏ ਹੋ। ਤੁਸੀਂ ਦਿੱਲੀ ਨਹੀਂ, ਤੁਸੀਂ ਆਪਣੇ ਮਕਾਨ ਵਿੱਚ ਆਏ ਹੋਏ ਹੋ, ਕਿਉਂਕਿ ਉੱਨੀ ਸੌ ਵਿੱਚ ਅੰਗਰੇਜ਼ਾਂ ਦੀ ਰਾਜਧਾਨੀ ਕਲਕੱਤਾ ਸੀਗੀ, ਉਹਨਾਂ ਨੇ ਇੱਕ ਸੌ ਦਸ ਸਾਲ ਵਾਸਤੇ ਸੰਯੁਕਤ ਪੰਜਾਬ ਤੇ ਉੱਤਰ ਪ੍ਰਦੇਸ਼ ਦੇ ਗਿਆਰਾਂ ਸੌ ਗਾਂਵ ਇੱਕ ਸੌ ਦਸ ਸਾਲ ਦੇ ਪੱਟੇ ਤੇ ਲਿੱਤੇ ਸੀਗੇ ਵੀ ਇੱਕ ਸੌ ਦਸ ਸਾਲ ਬਾਅਦ ਤੁਹਾਨੂੰ ਪਾਛੇ ਮੋੜ ਦਿਆਂਗੇ, ਇਹ ਤੁਹਾਡੇ ਪਿੰਡ ਰਾਜਧਾਨੀ ਬਣਾਉਣ। ਉਹ ਦੋ ਹਜ਼ਾਰ ਦਸ ਵਿੱਚ ਖਤਮ ਹੋ ਚੁੱਕਾ ਹੈ। ਇਹ ਜਿੰਨੇ ਬੈਠੇ ਨੇ ਦਿੱਲੀ 'ਚ, ਇਹ ਸਾਲੇ ਸਾਰੇ ਕਿਰਾਏਦਾਰ ਨੇ। ਦਿੱਲੀ ਦੇ ਵਾਰਿਸ ਤਾਂ ਹੁਣ ਆਏ ਨੇ ਜਿਹੜੇ ਦਿੱਲੀ ਦੇ ਮਾਲਿਕ ਆ। ਹੁਣ ਦਿੱਲੀ ਖਾਲੀ ਕਰੋ। ਇਹ ਕਿਸਾਨ, ਤੁਸੀਂ ਕਹਿੰਦੇ ਤਿੰਨ ਕਾਲੇ ਕਾਨੂੰਨ ਨਹੀਂ ਮੋੜੋਗੇ, ਤੁਸੀਂ ਤਿੰਨ ਕਾਲੇ ਕਾਨੂੰਨ ਵੀ ਮੋੜੋਗੇ। ਤੇ ਇਹ ਜਿਹੜਾ ਪੰਜਾਬੀ 'ਚ ਕਹਾਵਤ ਹੁੰਦੀ ਹੈ, ਤੁਹਾਡੇ ਪਰੋਣਾ ਕਹਿੰਦੇ ਆ ਤੇ ਸਾਡੇ ਰਾਜਸਥਾਨ ਹਰਿਆਣਾ 'ਚ ਬਟੇਊ ਕਹਿੰਦੇ ਆ। ਜਦ ਬਰਾਤ ਆਵੇ ਘਰ ਮੈਂ ਤਾਂ ਛੋਰੀ ਵਾਲੇ ਜਾਂ ਕੁੜੀ ਵਾਲੇ ਇਹ ਸੋਚਾਂ ਵੀ ਜ- ਵੱਧ ਤੋਂ ਵੱਧ ਇਹਨੂੰ ਫਟਾਫਟ ਟਪਾਈਏ, ਕਿਉਂ ਜਿੰਨੀ ਦੇਰ ਡਟੂਗੀ ਓਨਾ ਖਰਚਾ ਵਧੂਗਾ। ਤਾਂ ਇਹ ਪਰੋਣੇ ਬਟੇਊ ਮੋਦੀ ਕੇ ਆ ਰਹੇ ਹੜ ਹੈ। ਤੇਰਾ ਜੀ ਆਵੇ ਆਜ मान ले, छह महीने मान ले, लाख मान ले, खर्चा तेरा लागेगा। ये बटेऊ दहेज भी लेके जाएंगे और बहू भी लेके जाएंगे, डटना पड़ा उतने डटाएंगे।